ਸਤਿ ਸ਼੍ਰੀ ਅਕਾਲ, ਮੈਂ ਹਾਂ ਗੌਰਵ ਤੇ ਤੁਸੀਂ ਦੇਖ ਰਹੇ ਹੋ Nawan Punjab. ਤੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ, ਤੁਹਾਨੂੰ ਇੱਕ ਇੱਕ ਕਰਕੇ ਜਾਣਕਾਰੀ ਦਾਂਗੇ। ਫਿਲਹਾਲ ਸਾਡੇ ਨਾਲ ਨੇ ਜੀ ਬਹੁਤ ਹੀ ਸੁਲਝੇ ਹੋਏ ਵਿਅਕਤੀ, ਜਿਨ੍ਹਾਂ ਦਾ ਨਾਮ ਹੈ ਜੀ ਮਿਸਟਰ ਬਲਵਿੰਦਰ ਜੰਮੂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸੀਨੀਅਰ ਜਰਨਲਿਸਟ ਨੇ ਤੇ ਇਹਨਾਂ ਨਾਲ ਗੱਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਜ਼ਾ ਹਾਲਾਤ ਦੱਸੋ ਜੀ।
ਤਾਜ਼ਾ ਹਾਲਾਤ ਜਿਹੜੇ ਆ ਉਹ ਮਾੜੇ ਨੇ ਸ਼ੰਭੂ ਬਾਰਡਰ ਤੇ, ਤੇ ਦੂਜੇ ਪਾਸੇ ਜਿਹੜਾ ਖਨੌਰੀ ਬਾਰਡਰ।
ਖਨੌਰੀ।
ਖਨੌਰੀ ਦੇ ਵਿੱਚ ਅੱਜ ਜਿਹੜੀ ਹੈ ਉਹ ਫਾਇਰਿੰਗ ਹੋਈ ਹੈ। ਉਸ ਫਾਇਰਿੰਗ ਦੇ ਵਿੱਚ ਇੱਕ 23 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ, ਕੁਝ ਹੋਰ ਜ਼ਖਮੀ ਹੋਏ ਆ। ਜ਼ਖਮੀਆਂ ਦੀ ਜਿਹੜੀ ਗਿਣਤੀ ਆ, ਉਹਦੇ ਬਾਰੇ ਵੱਖੋ ਵੱਖਰੇ ਕਿਆਫੇ ਨੇ। ਕਈ ਕਹਿੰਦੇ ਵੀ ਬਹੁਤ ਜ਼ਿਆਦਾ ਜ਼ਖਮੀ ਨੇ, ਪਰ ਪਟਿਆਲੇ ਦੇ ਵਿੱਚ ਕੁਝ ਜ਼ਖਮੀ ਜਿਹੜੇ ਉਹ ਦਾਖਲ ਕਰਵਾਏ ਗਏ ਆ, ਇਹ ਸਾਨੂੰ ਰਿਪੋਰਟਾਂ ਮਿਲੀਆਂ ਨੇ। ਪਰ ਇਹ ਜਿਹੜਾ ਨੌਜਵਾਨ ਹੈ, ਇਹ ਨੌਜਵਾਨ ਬਠਿੰਡਾ ਜ਼ਿਲ੍ਹੇ ਦੇ ਵੱਲੋਂ ਪਿੰਡ ਦਾ ਹੈ। ਇਹ ਜਿਹੜਾ ਪਿੰਡ ਹੈ, ਇਹ ਆਪਣਾ ਰਾਮਪੁਰਾ ਫੂਲ ਦੇ ਨੇੜੇ ਪੈਂਦਾ। ਇਹ 23 ਸਾਲਾ ਨੌਜਵਾਨ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ, ਜਿਹਦੀ ਅੱਜ ਮੌਤ ਹੋ ਗਈ ਹੈ। ਜਿੰਨੀ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਕਿਹਾ ਜਾਂਦਾ ਹੈ ਕਿ ਉਹਦੇ ਸਿਰ ਦੇ ਵਿੱਚ ਪਲਾਸਟਿਕ ਦੀ ਗੋਲੀ ਜਿਹੜੀ ਆ ਉਹ ਲੱਗੀ ਸੀਗੀ। ਇਹ ਸਾਨੂੰ ਜਾਣਕਾਰੀ ਜਿਹੜੀ ਮਿਲੀ ਹੈ ਤੇ ਹੁਣ ਉਸ ਦੀ ਜਿਹੜੀ ਡੈੱਡ ਬਾਡੀ ਹੈ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਈ ਹੈ। ਉਹਦਾ ਪੋਸਟਮਾਰਟਮ ਕਦੋਂ ਹੋਏਗਾ? ਇਸ ਜਿਹੜੀ ਖਬਰ ਨਾਲ, ਇਸ ਨਾਲ ਸਾਰੇ ਜਿਹੜੇ ਕਿਸਾਨਾਂ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਵਿਆਪਕ ਰੋਸ ਦੀ ਲਹਿਰ ਬਣ ਗਈ ਹੈ ਵੀ ਇਹ ਜਿਹੜਾ ਪੀਸਫੁਲ ਜਿਹੜਾ ਅੰਦੋਲਨ ਸੀਗਾ, ਇਹ ਕਿਸੇ ਪਾਸੇ ਕਿੱਧਰ ਨੂੰ ਜਾ ਰਿਹਾ, ਕਿਉਂਕਿ ਉੱਥੇ ਜਿਹੜਾ ਖਨੌਰੀ ਬਾਰਡਰ ਆ, ਉੱਥੇ ਹਾਲਤ ਜਿਹੜੀ ਆ ਲੀਡਰਲੈਸ ਜਿਹੜੀ ਆ ਉਹ ਵਰਗੀ ਆ। ਕੋਈ ਆਗੂ ਉੱਥੇ ਇਸ ਤਰੀਕੇ ਦਾ ਨਹੀਂ ਹੈਗਾ ਸੀਗਾ ਜਿਹੜਾ ਕੰਟਰੋਲ ਕਰ ਸਕੇ। ਸਵੇਰ ਤੋਂ ਹੀ ਇਸ ਗੱਲ ਦੇ ਸੀਗਾ ਕਿ ਨੌਜਵਾਨ ਜਿਹੜੇ ਆ, ਜਿਹੜੇ ਕਿਸਾਨ ਸੀਗੇ, ਇਹ ਬਾਰਡਰ ਅੱਗੇ ਜਾਣਾ ਚਾਹੁੰਦੇ ਸੀ, ਬਾਰਡਰ ਤੋਂ ਬੈਰੀਕੇਡ ਤੋੜਨਾ ਚਾਹੁੰਦੇ ਸੀਗੇ, ਇਹ ਫੈਕਟ ਹੈ, ਪਰ ਅੱਗੇ ਨਹੀਂ ਜਾਣ ਦਿੱਤਾ ਗਿਆ। ਤਾਂ ਦੂਜੇ ਪਾਸੇ ਜਿਹੜੇ ਪੁਲਿਸ ਹੈ, ਉਹਨੇ ਪੈਰਾਮਿਲਟਰੀ ਫੋਰਸਸ ਹੈ, ਉਹਨਾਂ ਨੇ ਅਥਰੂ ਗੈਸ ਦੇ ਗੋਲੇ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਉਹ ਚਲਾਈਆਂ, ਜੋ ਸਾਡੇ ਕੋਲ ਹੁਣ ਤੱਕ ਜਾਣਕਾਰੀ ਹੈ। ਇਹੋ ਜਿਹੀ ਸਥਿਤੀ ਜਿਹੜੀ ਹੈ ਸ਼ੰਭੂ ਬਾਰਡਰ ਦੀ ਹੈਗੀ ਆ। ਉੱਥੇ ਵੀ ਜਿਹੜਾ ਸਵੇਰ ਤੋਂ ਹੀ ਜਿਹੜੇ ਆ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਮਤਲਬ ਪਲਾਸਟਿਕ ਦੀਆਂ ਗੋਲੀਆਂ ਦੀ ਵੀ ਚਰਚਾ ਹੈਗੀ ਆ। ਮਤਲਬ ਹਾਲਤ ਜਿਹੜੀ ਦੋਨਾਂ ਥਾਵਾਂ ਦੇ ਉੱਪਰ ਠੀਕ ਨਹੀਂ ਹੈਗੀ। ਦੂਜੇ ਪਾਸੇ ਕੇਂਦਰ ਸਰਕਾਰ ਕਹਿੰਦੀ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਗੱਲਬਾਤ ਕਦੋਂ ਹੋਏਗੀ? ਕੀ ਇਹ ਕਿਸੇ ਕਿਨਾਰੇ ਲੱਗੇਗੀ ਜਾਂ ਜਿਹੜਾ ਇਸ ਤਰੀਕੇ ਦਾ ਨੁਕਸਾਨ ਹੀ ਕਿਸਾਨਾਂ ਨੂੰ ਸਹਿਣਾ ਪਏਗਾ? ਇਸ ਮਾਮਲੇ ਨੂੰ ਲੈ ਕੇ ਸਥਿਤੀ ਬੜੀ ਜਿਹੜੀ ਆ ਅਜੀਬ ਕਿਸਮ ਦੀ ਬਣੀ ਹੋਈ ਆ।
ਜੀ ਜੀ ਜੀ
ਤੇ ਇਹ ਜੋ ਕੁਝ ਵਾਪਰਿਆ ਘਟਨਾਕ੍ਰਮ, ਇਹਨੇ ਜਿਹੜਾ ਕਿਸਾਨ ਅੰਦੋਲਨ ਦੇ ਆਗੂਆਂ ਨੂੰ, ਜਿਹੜੇ ਬਾਕੀ ਪੰਜਾਬ ਦੇ ਵਿੱਚ ਅੰਦੋਲਨ ਕਰ ਰਹੇ, ਉਹਨਾਂ ਸਾਰਿਆਂ ਨੂੰ ਡੂੰਘੀ ਚਿੰਤਾ ਦੇ ਵਿੱਚ ਪਾਤਾ ਵੀ ਹੁਣ ਅੱਗੇ ਕੀ ਬਣੇਗਾ। ਇੱਕ ਹੰਗਾਮੀ ਮੀਟਿੰਗ ਜਿਹੜੀ ਹੈ ਸੰਯੁਕਤ ਕਿਸਾਨ ਮੋਰਚਾ ਦੂਜਾ, ਉਹਦੀ ਕੱਲ ਨੂੰ ਹੋਣੀ ਹੈ।
ਕੱਲ੍ਹ ਨੂੰ ਹੈ, ਹਾਂਜੀ।
ਉਹਦੇ ਵਿੱਚ ਵੀ ਇਸ ਮੁੱਦੇ ਨੂੰ ਲੈ ਕੇ ਜਿਹੜਾ ਗੱਲਬਾਤ ਕੀਤੀ ਜਾਏਗੀ। ਮੈਨੂੰ ਲੱਗਦਾ ਕਿ ਇਹਦੇ ਨਾਲ ਜੋ ਕੁਝ ਵਾਪਰ ਗਿਆ ਅੱਜ, ਇਹਦੇ ਨਾਲ ਕਿਸਾਨਾਂ ਨੂੰ ਇਕੱਠੇ ਹੋਣਾ ਪਏਗਾ, ਅਦਰਵਾਈਜ਼ ਇਹ ਜਿਹੜਾ ਕਿਸਾਨ ਅੰਦੋਲਨ ਆ, ਇਹ ਖਿੰਡਣ ਵੱਲ ਜਾ ਸਕਦਾ, ਇਹਦੇ ਤੋਂ ਹੋਰ ਵੀ ਮਾੜੇ ਨਤੀਜੇ ਆ ਸਕਦੇ ਆ, ਕਿਉਂਕਿ ਦੂਜੇ ਪਾਸੇ ਵੱਡੇ ਪੱਧਰ ਦੇ ਉੱਪਰ ਜਿਹੜੀ ਆ ਇਹ ਬੈਰੀਕੇਡਿੰਗ ਹੈਗੀ ਹੈ ਤੇ ਬੈਰੀਕੇਡਿੰਗ ਦੇ ਨਾਲ ਪੈਰਾਮਿਲਟਰੀ ਫੋਰਸ ਤੇ ਪੁਲਿਸ ਹੈਗੀ ਹੈ, ਤੇ ਬਹੁਤ ਹੀ ਚਿੰਤਾਜਨਕ ਸਥਿਤੀ ਹੈ। ਮਤਲਬ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਜਿਹਦੀ ਮੌਤ ਹੋ ਗਈ ਹੈ। ਮਤਲਬ ਇਹ ਬਹੁਤ ਹੀ ਅਫਸੋਸਨਾਕ ਹੈਗਾ ਸਾਰਾ ਵਰਤਾਰਾ ਜੋ ਵਾਪਰ ਰਿਹਾ ਤੇ ਬਹੁਤ ਚਿੰਤਾਜਨਕ ਹੈਗਾ। ਪਿਛਲੀ ਵਾਰੀ ਸਵਾ ਸਾਲ ਦੇ ਕਰੀਬ ਅੰਦੋਲਨ ਹੋਇਆ ਸੀਗਾ, ਉਦੋਂ ਇਹੋ ਜਿਹਾ ਕੋਈ ਗੱਲ ਨਹੀਂ ਸੀ ਹੋਈ, ਪਰ ਇਸ ਵਾਰੀ ਇਹ ਗੱਲ ਵਾਪਰ ਗਈ ਆ। ਅੱਗੇ ਹੋਰ ਚਰਚਾ ਇਹ ਆ ਵੀ ਜਿਨ੍ਹਾਂ ਦੇ ਹੋਰਾਂ ਦੇ ਸੱਟਾਂ ਲੱਗੀਆਂ, ਉਹਨਾਂ ਚੋਂ ਵੀ ਕਿਸੇ ਦੀ ਜਿਹੜੀ ਸਥਿਤੀ ਮਾੜੀ ਹੋ ਸਕਦੀ ਹੈ। ਅਸੀਂ ਤਾਂ ਦੁਆ ਕਰ ਸਕਦੇ ਹਾਂ ਇਸ ਵੇਲੇ ਵੀ ਜਿਹੜੇ ਜ਼ਖਮੀ ਹੋਏ ਉਹ ਜਲਦੀ ਠੀਕ ਹੋ ਜਾਣ ਤੇ ਇਹੋ ਜਿਹਾ ਜਿਹੜਾ ਸਦਮਾ ਹੋਰਾਂ ਪਰਿਵਾਰਾਂ ਨੂੰ ਨਾ ਦੇਖਣਾ ਪਵੇ, ਪਰ ਇਹ ਵਾਪਰ ਚੁੱਕਾ ਹੈ।
ਇਹ ਕਾਰਨ ਕੀ ਹੋ ਸਕਦਾ ਜੀ? ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਖਨੌਰੀ ਬਾਰਡਰ ਤੇ ਆਗੂ ਨਹੀਂ ਸੀਗੇ, ਕਿ ਇਹ ਵੀ ਇੱਕ ਰੀਜ਼ਨ ਹੋ ਸਕਦਾ ਇਹਦੇ ਪਿੱਛੇ?
ਬਿਲਕੁਲ, ਖਨੌਰੀ ਬਾਰਡਰ ਦੇ ਉੱਪਰ ਇੱਕ ਹੀ ਬਲਦੇਵ ਸਿੰਘ ਸਿਰਸਾ ਸੀਗੇ, ਹੋਰ ਕੋਈ ਆਗੂ ਨਹੀਂ ਸੀਗੇ। ਆਗੂਆਂ ਦੀ ਗਿਣਤੀ ਇੱਥੇ ਵੀ ਦੋ ਆਗੂ ਨੇ, ਇੱਕ ਪਾਸੇ ਜਿਹੜਾ ਇਹ ਜਗਜੀਤ ਸਿੰਘ ਡੱਲੇਵਾਲ ਹੈ, ਦੂਜੇ ਸਰਵਣ ਪੰਧੇਰ ਹੈ, ਇਹ ਦੋ ਆਗੂ ਨੇ। ਉਹਨਾਂ ਨੇ ਅੱਗੇ ਉਸ ਤੋਂ ਪਹਿਲਾਂ ਇੱਕ ਰੈਲੀ ਵੀ ਕੀਤੀ, ਉਹਦੇ 'ਚ ਉਹਨਾਂ ਕਿਹਾ ਵੀ ਜੇ ਸਾਡਾ ਅੰਦੋਲਨ ਬੜਾ ਸਫਲ ਹੈ, ਪੀਸਫੁਲ ਹੈ, ਬਿਨਾਂ ਕਿਸੇ ਨੁਕਸਾਨ ਦੇ ਅਸੀਂ ਆਹ ਪ੍ਰਾਪਤੀਆਂ ਕਰ ਲਾਂਗੇ। ਪ੍ਰਾਪਤੀਆਂ ਤੁਸੀਂ ਚਾਰ ਗੇੜ ਦੀ ਗੱਲ ਦੇ ਵਿੱਚ ਗੱਲਬਾਤ 'ਚ ਕੋਈ ਪ੍ਰਾਪਤੀ ਨਹੀਂ ਹੋਈ। ਮਤਲਬ ਉਹ ਗੱਲਬਾਤ ਤੇ ਜਿਹੜੀ ਚੌਥੀ ਮੀਟਿੰਗ ਸੀਗੀ, ਉਹ 'ਚ ਕੇਂਦਰ ਸਰਕਾਰ ਦੇ ਮੰਤਰੀਆਂ ਨੇ ਆਪਣਾ ਏਜੰਡਾ ਜਿਹੜਾ ਦੇ ਦਿੱਤਾ ਸੀਗਾ। ਮਤਲਬ ਇਹ ਹੁਣ ਪੰਜਵੇਂ ਗੇੜ ਦੀ ਗੱਲਬਾਤ ਜਿਹੜੀ ਹੈ, ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਅਰਜੁਨ ਮੁੰਡਾ, ਉਹਨਾਂ ਨੇ ਕਿਹਾ ਵੀ ਗੱਲਬਾਤ ਕਰਾਂਗੇ, ਤੇ ਜਿਹੜੇ ਕੇਂਦਰ ਸਰਕਾਰ ਦੇ ਸਾਬਕਾ ਮੰਤਰੀ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਗੱਲਬਾਤ ਹੋਣੀ ਚਾਹੀਦੀ ਹੈ, ਅਸੀਂ ਗੱਲਬਾਤ ਲਈ ਤਿਆਰ ਹਾਂ। ਗੱਲਬਾਤ ਲਈ ਤਿਆਰ ਹੈ, ਗੱਲਬਾਤ ਚੋਂ ਨਿਕਲੇਗਾ ਕੀ?
ਨਿਕਲੇਗਾ।
ਸਵਾਲ ਤਾਂ ਇਹ ਵੱਡਾ ਹੈਗਾ,
ਕਿਉਂਕਿ ਆਲਰੇਡੀ ਤਿੰਨ ਚਾਰ ਵਾਰੀ ਕਰ ਚੁੱਕੇ ਆ, ਮਸਲੇ ਉੱਥੇ ਹੀ ਆ ਕੇ ਰੁਕ ਜਾਂਦੇ ਨੇ।
ਚਾਰ ਵਾਰੀ ਹੋ ਚੁੱਕੀ ਆ, ਪੰਜਵੇਂ ਗੇੜ ਦੀ ਗੱਲਬਾਤ ਹੋਣੀ ਹੈ। ਮਤਲਬ ਸਿਚੁਏਸ਼ਨ ਜਿਹੜੀ ਆ ਉਹ ਇਸ ਤਰੀਕੇ ਦੀ ਬਣ ਗਈ ਹੈ, ਮਤਲਬ ਬਹੁਤ ਟੈਂਸ ਜਿਹੜੀ ਹਾਲਤ ਹੈਗੀ ਹੈ ਬਾਰਡਰ ਦੇ ਉੱਪਰ, ਤੇ ਕਿੱਧਰ ਨੂੰ ਰੂਪ ਲੈ ਸਕਦੀ ਹੈ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਅੱਜ ਰਾਤ ਨੂੰ ਕੀ ਹੋ ਸਕਦਾ, ਜਿਹੜੇ ਗੁੱਸੇ 'ਚ ਆਏ ਨੌਜਵਾਨ ਹੈ, ਕਿਸਾਨ ਹੈ, ਉਹ ਬੈਰੀਕੇਡ ਤੋੜਨ ਵੱਲ ਨੂੰ ਵਧ ਸਕਦੇ, ਹੋਰ ਰਸਤਿਆਂ ਰਾਹੀਂ ਵੀ ਅੱਗੇ ਜਾ ਸਕਦੇ। ਮਤਲਬ ਇਹ ਅਨਕੰਟਰੋਲ ਜਿਹੜੀ ਸਿਚੁਏਸ਼ਨ ਹੈਗੀ ਹੈ।
ਹੁਣ ਤੱਕ ਕਿੰਨੇ ਲੋਕ ਘਾਇਲ ਹੋ ਚੁੱਕੇ ਨੇ ਜੀ?
ਜ਼ਖਮੀਆਂ ਦੀ ਕਿਸੇ ਗਿਣਤੀ ਦਾ ਕੋਈ ਅੰਦਾਜ਼ਾ ਨਹੀਂਗਾ, ਮਤਲਬ ਕਿੰਨੇ ਹੋ ਸਕਦੇ। ਅਸੀਂ ਕਹੀਏ ਪੰਜ ਜ਼ਖਮੀ ਆ, ਪਟਿਆਲੇ ਦੇ ਵਿੱਚ ਦੋ ਹੋਰ ਦਾਖਲ ਨੇ, ਪਾਤੜਾਂ ਹਸਪਤਾਲ 'ਚ ਵੀ ਹੋ ਸਕਦੇ, ਹੋਰ ਥਾਵਾਂ ਤੇ ਵੀ ਜ਼ਖਮੀ ਦਾਖਲ ਕਰਵਾਏ ਜਾ ਸਕਦੇ ਆ। ਹੁਣ ਐਗਜ਼ੈਕਟ ਗਿਣਤੀ ਜਿਹੜੀ ਆ, ਸਰਕਾਰੀ ਤੌਰ ਤੇ ਇਹਦੇ ਉੱਪਰ ਕੋਈ ਵਰਸ਼ਨ ਨਹੀਂਗਾ, ਸਰਕਾਰ ਵੱਲੋਂ ਚੁੱਪ ਹੈ। ਮਤਲਬ ਸਰਕਾਰੀ ਵਰਸ਼ਨ ਜਿੰਨਾ ਚਿਰ ਨਹੀਂ ਆ ਜਾਂਦਾ, ਓਨਾ ਚਿਰ ਅਸੀਂ ਜਿਹੜੇ ਸਾਡੇ ਪੱਤਰਕਾਰ ਦੋਸਤ ਨੇ ਉਹਨਾਂ ਤੋਂ ਜਿਹੜੀਆਂ ਖਬਰਾਂ ਆ ਰਹੀਆਂ, ਉਹਨਾਂ ਦਾ ਕਹਿਣਾ ਕਿ ਕਾਫੀ ਗਿਣਤੀ 'ਚ ਕਿਸਾਨ ਜ਼ਖਮੀ ਹੋਏ ਆ। ਐਗਜ਼ੈਕਟ ਗਿਣਤੀ ਦਾ ਜਿਹੜਾ ਉਹ ਨਹੀਂ ਅਸੀਂ ਕਹਿ ਸਕਦੇ, ਪਰ ਇਸ ਗੱਲ ਨੂੰ ਲੈ ਕੇ ਜਿੰਨੀਆਂ 32 ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਦੂਜਾ, ਉਹਦੇ ਸਾਰੇ ਆਗੂਆਂ ਨੇ ਇਸ ਜਿਹੜੇ ਘਟਨਾਕ੍ਰਮ ਦੀ, ਇਸ ਸ਼ਹੀਦ ਹੋਏ ਕਿਸਾਨ ਦੇ ਉੱਪਰ ਡੂੰਘੀ ਚਿੰਤਾ ਜ਼ਾਹਰ ਕਰਦਿਆਂ ਨਿਖੇਧੀ ਕੀਤੀ ਹੈ, ਜ਼ੋਰਦਾਰ ਕੇਂਦਰ ਸਰਕਾਰ ਦੀ ਨਿਖੇਧੀ ਕੀਤੀ ਹੈ ਵੀ ਉਹ ਮਸਲਿਆਂ ਨੂੰ ਜਿਹੜਾ ਹੱਲ ਕਰਨ ਦੇ ਵਿੱਚ ਨਾਕਾਮ ਹੈ। ਤੇ ਨਾਲ ਹੀ ਨਾਲ ਇਹਦੇ ਕੁਐਸਚਨ ਇਸ ਲੀਡਰਸ਼ਿਪ ਤੇ ਵੀ ਆਉਂਦਾ, ਜਿਨ੍ਹਾਂ ਬਾਰੇ ਉਹਨਾਂ ਦਾ ਕਹਿਣਾ ਕਿ ਜਿਹੜੇ ਜੋ ਤਰੀਕੇ ਨਾਲ ਲੋੜ ਸੀਗੀ ਏਕਤਾ ਦੀ, ਏਕਤਾ ਹੁੰਦੀ ਤਾਂ ਸ਼ਾਇਦ ਬਿਹਤਰ ਨਤੀਜੇ ਆ ਸਕਦੇ। ਹੁਣ ਜੋ ਨੁਕਸਾਨ ਹੋ ਗਿਆ, ਅਜੇ ਵੀ ਜਿਹੜਾ ਸਾਡੀ ਤਾਂ ਰਾਏ ਇਹੀ ਹੈਗਾ ਕਿ ਸਮੁੱਚੇ ਕਿਸਾਨ ਅੰਦੋਲਨ ਨੂੰ ਇਕਮੁੱਠ ਹੋਣਾ ਚਾਹੀਦਾ, ਰਾਏ ਬਣਨੀ ਚਾਹੀਦੀ ਹੈ ਵੀ ਅੱਗੋਂ ਨੂੰ ਕੀ ਕਰਨਾ ਹੈ। ਜੇ ਕਿਸਾਨ ਅੰਦੋਲਨ ਡਿਵਾਈਡਡ ਰਿਹਾ, ਵੰਡਿਆ ਰਿਹਾ, ਧੜਿਆਂ 'ਚ ਵੰਡਿਆ ਰਿਹਾ, ਤਾਂ ਮੇਰਾ ਨਹੀਂ ਖਿਆਲ ਕੋਈ ਪ੍ਰਾਪਤੀ ਜਿਹੜੀ ਆ ਹੋਏਗੀ। ਸਗੋਂ ਐਵੇਂ ਹੋਰ 10 ਦਿਨ ਨਿਕਲ ਗਏ, 12 ਦਿਨ ਨਿਕਲ ਗਏ। ਅੱਜ ਦੇਖੋ 21 ਫਰਵਰੀ ਹੈ, ਇਸ ਫਰਵਰੀ ਦੇ ਐਂਡ ਮਾਰਚ ਦੇ ਫਸਟ ਵੀਕ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ, ਹਾਂ, ਆਦਰਸ਼ ਚੋਣ ਜਾਬਤਾ ਜਦੋਂ ਲਾਗੂ ਹੋ ਗਿਆ, ਉਸ ਤੋਂ ਬਾਅਦ ਕੁਝ ਨਹੀਂ ਹੋ ਸਕੇਗਾ, ਇਸ ਕਰਕੇ ਗੱਲ ਉਹ ਤੋਂ ਪਹਿਲਾਂ ਪਹਿਲਾਂ ਹੁਣ ਕੇਂਦਰ ਸਰਕਾਰ ਦਾ ਐਟੀਟਿਊਡ ਕੀ ਰਹੇਗਾ, ਕੇਂਦਰ ਸਰਕਾਰ ਦਾ ਰਵੱਈਆ ਕੀ ਰਹੇਗਾ, ਇਸ ਦੇ ਉੱਪਰ ਬਹੁਤ ਕੁਝ ਨਿਰਭਰ ਕਰੇਗਾ।
ਆਚਾਰ ਸੰਹਿਤਾ ਲੱਗ ਜਾਣਾ। ਕੁਝ ਨਹੀਂ ਹੋ ਸਕਦਾ, ਬਿਲਕੁਲ।
ਕੇਂਦਰ ਸਰਕਾਰ,
ਹੋ ਸਕਦਾ ਕੇਂਦਰ ਸਰਕਾਰ ਕਹਿ ਰਹੀ ਹੋਵੇ ਚਲੋ ਥੋੜਾ ਟਾਈਮ ਟਪਾ ਲਈਏ।
ਕੇਂਦਰ ਸਰਕਾਰ ਅੰਨਦਾਤਾ ਦੀ ਗੱਲ ਮੰਨੇਗੀ ਜਾਂ ਇਵੇਂ ਲਟਕਾਉਂਦੀ ਜਾਏਗੀ? 5 ਗੇੜ ਦੀ ਗੱਲ, 6 ਗੇੜ ਦੀ ਗੱਲ, ਮਤਲਬ ਇਸ ਪਾਸੇ ਵੱਲ ਨੂੰ।
ਤੁਹਾਨੂੰ ਕੀ ਲੱਗਦਾ ਇਹ ਸੋਚ ਹੋ ਸਕਦੀ ਹੈ ਉਹਨਾਂ ਦੀ?
ਮੈਨੂੰ ਤਾਂ ਲੱਗਦਾ ਵੀ ਮਾਮਲੇ ਲਟਕਣਗੇ, ਜਿੰਨਾ ਚਿਰ ਸਾਰੇ ਕਿਸਾਨ ਇਕੱਠੇ ਨਹੀਂ ਹੁੰਦੇ, ਉਹ ਇਕਮੁੱਠ ਨਹੀਂ ਹੁੰਦੇ, ਇਕੱਠੇ ਮਿਲ ਕੇ ਕੋਈ ਫੈਸਲਾ ਨਹੀਂ ਕਰਦੇ।
ਲਟਕਣਗੇ।
ਇਹਦੇ 'ਚ ਇਕੱਲੇ ਪੰਜਾਬ ਨਹੀਂ, ਪੰਜਾਬ, ਹਰਿਆਣਾ, ਦੇਸ਼ ਦੇ ਕਿਸਾਨਾਂ ਦੇ, ਹਾਂ, ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਨਹੀਂ ਹੁੰਦੇ, ਜਿਵੇਂ ਹੁਣ ਖਿੰਡਿਆ ਹੋਇਆ, ਤੇ ਜਦੋਂ ਖਿੰਡਿਆ ਹੋਵੇ ਪਰਿਵਾਰ ਤਾਂ ਉਦੋਂ ਪ੍ਰਾਪਤੀ ਜਿਹੜੀ ਆ ਉਹ ਬਹੁਤ ਘੱਟ ਹੁੰਦੀ ਹੈ। ਮਤਲਬ ਇਹਦੇ ਨਾਲ ਜੇ ਹੋਰ ਕੈਜੂਅਲਟੀਜ਼ ਹੁੰਦੀ ਹੈ ਤੇ ਇਹਦੇ ਨਾਲ ਨਿਰਾਸ਼ਤਾ ਜਾਣੀ ਜਿਹੜੀ ਹੈ ਨਾ ਅੰਦੋਲਨ 'ਚ ਸੁਭਾਵਿਕ ਹੈ, ਤੇ ਇਹਦੇ ਨਾਲ ਇਸ ਤੋਂ ਬਾਅਦ ਜਿਹੜਾ ਅੰਦੋਲਨ ਖਿੰਡ ਵੀ ਸਕਦਾ। ਇਸ ਕਰਕੇ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਨਾਂ ਨੂੰ ਆਪਣੇ ਮਤਭੇਦ ਦੂਰ ਕਰਨ ਦੀ ਲੋੜ ਹੈ। ਇਹ ਕਹਿਣਾ ਕਿ ਅਸੀਂ ਗੈਰ ਰਾਜਨੀਤਿਕ ਆ, ਰਾਜਨੀਤਿਕ ਆ, ਇਹਦਾ ਸਵਾਲ ਨਹੀਂਗਾ। ਸਵਾਲ ਹੁਣ ਜਿੰਨਾ ਨੁਕਸਾਨ ਹੋ ਚੁੱਕਾ ਉਹਦੇ ਵਿੱਚ ਇਕੱਠੇ ਹੋਣ ਦਾ। ਜੇ ਇਕੱਠੇ ਨਹੀਂ ਹੁੰਦੇ, ਉਹਨਾਂ ਦੀ ਸਿਆਸਤ ਹੈ।
ਬਿਲਕੁਲ ਬਿਲਕੁਲ। ਐਸੇ ਵਿੱਚ ਇੱਕ ਹਰਿਆਣਾ ਪੁਲਿਸ ਵੱਲੋਂ ਵੀ ਬਿਆਨ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਦੇ ਇਕਵਿਪਮੈਂਟਸ ਨਹੀਂ ਦੇਣੇ ਚਾਹੀਦੇ ਜਾਂ ਫਿਰ ਆਦੀਆਂ ਕੋਈ ਚੀਜ਼ਾਂ ਜਿਵੇਂ ਜੇਸੀਬੀ ਮਸ਼ੀਨਾਂ ਜਾਂ ਉਹ ਤੁਸੀਂ ਨਹੀਂ ਦੋਗੇ, ਨਹੀਂ ਤਾਂ ਤੁਹਾਡੇ ਤੇ ਆਫੈਂਸ ਲੱਗ ਜਾਏਗਾ, ਤੁਹਾਡੇ ਤੇ ਤੁਹਾਡੇ ਨੋਨ ਅਵੇਲੇਬਲ ਐਕਟ ਲੱਗ ਜਾਏਗਾ, ਐਦਾਂ ਦੀ ਕੋਈ ਗੱਲ ਵੀ ਆ ਰਹੀ ਹੈ।
ਦੇਖੋ, ਉਹ ਅਜੇ ਤੱਕ ਕਿਸਾਨ ਕੋਈ ਹਰਿਆਣੇ 'ਚ ਗਿਆ ਹੀ ਨਹੀਂ, ਉਹਨਾਂ ਦੇ ਐਕਟ ਕਿਵੇਂ ਲੱਗ ਜਾਏਗਾ? ਜਿਹੜੀ ਪੋਕਲੇਨ ਆ, ਜਿਹੜੀ ਜੇਸੀਬੀ ਆ, ਉਹ ਤਾਂ ਪੰਜਾਬ ਵਾਲੀ ਸਾਈਡ ਤੋਂ ਆ, ਤੇ ਕਿਵੇਂ ਐਕਟ ਲੱਗ ਜਾਏਗਾ? ਤੋ ਆ ਹਮਲਾ ਵੀ ਜਿਹੜੇ ਪੰਜਾਬ ਵਾਲੀ ਸਾਈਡ ਤੇ ਕਰ ਰਹੇ, ਐਕਟ ਤਾਂ ਹਰਿਆਣੇ ਦੇ ਉੱਪਰ ਲੱਗਣ ਦੀ ਲੋੜ।
ਜੇ ਹਰਿਆਣਾ ਵਿੱਚੋਂ ਕੋਈ ਆਊਗਾ?
ਹਾਂਜੀ, ਫਿਰ ਕਿਉਂਕਿ ਉਹਨਾਂ ਨੇ ਜੋ ਬਾਰਡਰ ਬਣਾਇਆ ਹੋਇਆ, ਜੋ ਬੈਰੀਕੇਡਿੰਗ ਕੀਤੀ ਹੈ, ਉਹ ਤੋਂ ਬਾਅਦ ਜਿਹੜੀ ਫਾਇਰਿੰਗ ਕੀਤੀ ਜਾ ਰਹੀ ਹੈ, ਉਹ ਤਾਂ ਪੰਜਾਬ ਵਾਲੀ ਸਾਈਡ ਤੇ, ਜੋ ਵੀ ਹੁਣ ਤੱਕ ਹੈਗੀ ਜਾਣਕਾਰੀ, ਜਿਹੜਾ ਸ਼ੰਭੂ ਦਾ ਬਾਰਡਰ ਹੈ ਉਹ ਪੰਜਾਬ ਵਾਲੀ ਸਾਈਡ ਤੇ ਤੋਂ ਇਸ ਕਰਕੇ ਉਹ ਐਕਟ, ਮਤਲਬ ਇਹ ਸਪਰੈਸ਼ਨ ਹੈ, ਤਸ਼ੱਦਦ ਨਾਲ ਆਵਾਜ਼ ਬੰਦ ਕਰਨ ਦਾ।
ਪੰਜਾਬ ਵਾਲੀ ਸਾਈਡ ਤੇ, ਬਿਲਕੁਲ। ਸਪਰੈਸ਼ਨ ਹੈ,
ਸਾਡਾ
ਸਰਕਾਰ ਚਾਹ ਰਹੀ ਹੈ ਕਿ ਹਰਿਆਣਾ ਤੇ ਪੰਜਾਬ ਅਲੱਗ-ਅਲੱਗ ਹੋ ਜਾਣ, ਮਤਲਬ ਜੁੜਨਗੇ ਤਾਂ ਕੋਈ ਵੱਡਾ ਅੰਦੋਲਨ ਹੋ ਸਕਦਾ ਹੈ।
ਨਹੀਂ, ਦੇਖੋ, ਗੱਲ ਇਹ ਹੋਣੀ ਚਾਹੀਦੀ ਹੈ, ਕੇਂਦਰ ਸਰਕਾਰ ਦਾਅਵੇ ਕਰ ਗਈ ਸਬਕਾ ਸਾਥ ਸਬਕਾ ਵਿਕਾਸ। ਇਹ ਕਿੱਥੋਂ ਆ ਸਬਕਾ ਵਿਕਾਸ? ਸਭ ਦਾ ਸਾਥ ਕਿੱਥੋਂ ਆ? ਮਤਲਬ ਤੁਸੀਂ ਕਿਹਾ ਵੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਆਮਦਨ ਦੁੱਗਣੀ ਕਿੱਥੋਂ ਹੋ ਰਹੀ ਹੈ? ਮਤਲਬ ਖਰਚੇ ਵਧ ਰਹੇ ਤੇ ਕਿਸਾਨੀ ਦੇ ਵਿੱਚ ਇੱਕ ਅਨਰੈਸਟ ਹੈ, ਬੇਚੈਨੀ ਹੈ। ਉਸ ਬੇਚੈਨੀ ਦੇ ਵਿੱਚ ਜਿਹੜਾ ਉਹਨੂੰ ਹੱਲ ਕਰਨ ਦੀ ਲੋੜ ਹੈ, ਉਹਨੂੰ ਐਡਰੈਸ ਕਰਨ ਦੀ ਲੋੜ ਹੈ। ਜੇ ਨਹੀਂ ਐਡਰੈਸ ਕੀਤਾ ਜਾਂਦਾ ਤਾਂ ਇਸ ਤਰੀਕੇ ਦੇ ਮਾਮਲੇ ਹੋਰ ਵੀ ਵੱਧ ਸਕਦੇ ਆ। ਇਸ ਕਰਕੇ ਕੇਂਦਰ ਸਰਕਾਰ ਨੂੰ ਇਸ ਮਾਮਲੇ ਦੇ ਉੱਪਰ ਗੌਰ ਕਰਨ ਦੀ ਲੋੜ ਆ, ਸੰਜੀਦਗੀ ਨਾਲ ਜਿਹੜਾ ਇਹਨੂੰ ਹੱਲ ਕਰਨ ਦੀ ਲੋੜ ਆ। ਉਵੇਂ ਪ੍ਰਧਾਨ ਮੰਤਰੀ ਜਿਹੜੇ ਭਾਸ਼ਣ ਕਰਦੇ ਆ, ਉਹਨਾਂ ਦਾ ਕਹਿਣਾ ਕਿਸਾਨ, ਔਰਤਾਂ, ਨੌਜਵਾਨ, ਇਹ ਸਾਰੇ ਜਿਹੜੇ ਆ, ਮਹਿਲਾਵਾਂ, ਇਹ ਮੇਰੀ ਪ੍ਰਾਇਓਰਟੀ ਦੇ ਉੱਪਰ ਹੈ। ਪ੍ਰਾਇਓਰਟੀ ਦੇ ਉੱਪਰ ਜੇ ਅਸੀਂ ਇਸ ਪਾਸੇ ਵੱਲ ਨੂੰ ਆਉਂਦੇ ਹਾਂ ਤਾਂ ਦੇਖਦੇ ਹਾਂ ਕਿ ਉਹਨਾਂ ਪਹਿਲੀ ਵਾਰੀ ਵਾਅਦਾ ਕੀਤਾ ਸੀ ਕਿ ਹਰ ਸਾਲ 2 ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਦਿਆਂਗੇ, ਉਹ ਰੁਜ਼ਗਾਰ ਨਹੀਂ ਮਿਲਿਆ। ਰੁਜ਼ਗਾਰ ਤਾਂ ਲੱਖਾਂ ਦੇ ਵਿੱਚ ਹੈ, ਗੱਲ ਕਰੋੜਾਂ ਦੀ, 20 ਕਰੋੜ ਨੌਜਵਾਨਾਂ ਨੂੰ 10 ਸਾਲਾਂ 'ਚ ਮਿਲਣਾ ਚਾਹੀਦਾ, ਨਹੀਂ ਮਿਲਿਆ। ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦਾ ਮਸਲਾ ਸੀਗਾ। ਜੇ ਇਨਕਮ ਦੁੱਗਣੀ ਹੋ ਜਾਂਦੀ, ਜਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਸਵਾਮੀਨਾਥਨ ਕਮਿਸ਼ਨ ਦੀ ਗੱਲ ਕਰੀਏ ਤਾਂ ਡਾਕਟਰ ਸਵਾਮੀਨਾਥਨ ਨੂੰ ਕੇਂਦਰ ਸਰਕਾਰ ਨੇ ਜਿਹੜਾ ਭਾਰਤ ਰਤਨ ਦਿੱਤਾ, ਤੁਸੀਂ ਉਹਨੂੰ ਮੰਨ ਰਹੇ ਹੋ, ਉਹਦੀ ਜਿਹੜੀਆਂ ਯੋਗਦਾਨ ਉਹਨੂੰ ਐਡਮਿਟ ਕਰ ਰਹੇ ਹੋ, ਪ੍ਰਵਾਨ ਕਰ ਰਹੇ ਹੋ, ਪਰ ਜੋ ਉਹਨੇ ਸਿਫਾਰਸ਼ਾਂ ਕੀਤੀਆਂ ਉਹ ਤਾਂ ਲਾਗੂ ਨਹੀਂ ਕਰ ਰਹੇ। ਇਸ ਕਰਕੇ ਇਹ ਜੋ ਸਿਫਾਰਸ਼ਾਂ ਡਾਕਟਰ ਸਵਾਮੀਨਾਥਨ ਦੀਆਂ, ਉਹਨਾਂ ਨੂੰ ਸੱਚੀ ਸ਼ਰਧਾਂਜਲੀ, ਉਹਨਾਂ ਦੇ ਯੋਗਦਾਨ ਨੂੰ ਸੱਚੀ ਜਿਹੜੀ ਮਾਨਤਾ ਤਾਂ ਹੀ ਹੋ ਸਕਦੀ ਹੈ ਜੇ ਉਹਨਾਂ ਦੀਆਂ ਸਿਫਾਰਸ਼ਾਂ ਨੂੰ ਵੀ ਲਾਗੂ ਕੀਤਾ ਜਾਵੇ। ਜੇ ਸਿਫਾਰਸ਼ਾਂ ਲਾਗੂ ਕਰੋਗੇ ਤਾਂ ਭਾਰਤ ਰਤਨ ਦੇਣ ਦਾ ਵੀ ਕੋਈ ਫਾਇਦਾ ਨਹੀਂ ਹੋਏਗਾ। ਇਸ ਹਾਂਜੀ,
ਇਹ ਜਿਹੜੇ ਯੁਵਕ ਦੀ ਹੁਣ ਸ਼ਹਾਦਤ ਹੋਈ ਹੈ, ਇਹਦੇ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਮਸਲਾ ਜ਼ਿਆਦਾ ਵਿਗੜਨ ਦੇ ਚਾਂਸਸ ਹੈਗੇ?
ਦੇਖੋ, ਇਹਦੇ ਨਾਲ ਗੁੱਸਾ ਤਾਂ ਹਾਂ ਜੀ, ਗੁੱਸਾ ਹੈਗਾ।
ਰੋਸ਼ ਹੈਗਾ।
ਉਹ ਤੋਂ ਬਾਅਦ ਨਾਅਰੇਬਾਜ਼ੀ ਵੀ ਹੋ ਰਹੀ ਆ, ਜਿਹੜੀ ਸ਼ੈਲਿੰਗ ਹੈ, ਜਿਹੜੀ ਟੀਅਰ ਗੈਸ ਦੇ ਜਿਹੜੇ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ, ਪਲਾਸਟਿਕ ਦੀਆਂ ਗੋਲੀਆਂ ਵੀ ਚੱਲ ਰਹੀਆਂ। ਇਹ ਮਤਲਬ ਮੂਵਮੈਂਟ ਨੂੰ ਦਬਾਉਣ ਦਾ ਵੀ ਤਰੀਕਾ ਹੈਗਾ। ਹੁਣ ਤਾਂ ਜਿਹੜੇ ਇਹਨਾਂ ਦੇ ਲੀਡਰ ਹੈ ਉਹਨਾਂ ਨੂੰ ਸੋਚਣ ਦਾ ਸਮਾਂ, ਉਹਨਾਂ ਲਈ ਸੋਚਣ ਦਾ ਸਮਾਂ ਵੀ ਅੱਗੇ ਕੀ ਕਰਨਾ ਉਹਨਾਂ ਨੇ, ਕੀ ਉਹਨਾਂ ਨੇ ਆਪਣੀ ਡਫਲੀ ਲਹਿਦਾ ਵਜਾਉਣੀ ਹੈ ਜਾਂ ਏਕਤਾ ਵੱਲ ਜਾਣਾ। ਜੇ ਨਹੀਂ ਏਕਤਾ ਵੱਲ ਜਾਂਦੇ ਤੇ ਮੂਵਮੈਂਟ ਦਾ ਹੋਰ ਨੁਕਸਾਨ ਹੋਏਗਾ। ਇਸ ਕਰਕੇ ਉਹਨਾਂ ਨੂੰ ਇਹਦੇ ਤੇ ਸੋਚਣ ਦੀ ਲੋੜ ਹੈ, ਮਿਲ ਬੈਠਣ ਦੀ ਲੋੜ ਹੈਗੀ ਹੈ। ਜੇ ਉਹਨਾਂ ਨੇ ਪਹਿਲਾਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਤਜਵੀਜ਼ਾਂ ਰੱਦ ਕਰ ਦਿੱਤੀਆਂ, ਜਿਹੜੇ 5 ਫਸਲਾਂ ਦੇ ਉੱਪਰ MSP ਦੀ ਗਰੰਟੀ ਦੇਣ ਦਾ ਮਾਮਲਾ ਸੀਗਾ, ਭਾਵੇਂ ਕਿ ਉਹ ਕੰਟਰੈਕਟਰਾਈਜ਼ ਗਰੰਟੀ ਦੇਣ ਦਾ, ਜੇ ਉਹਨੂੰ ਰੱਦ ਕਰ ਸਕਦੇ ਆ ਤਾਂ ਇਸ ਮਾਮਲੇ ਵੱਲ ਵੀ ਆਉਣ ਦੀ ਲੋੜ ਹੈਗੀ ਆ। ਸਾਡਾ ਕੋਈ ਉਹਨਾਂ ਨੂੰ ਉਪਦੇਸ਼ ਦੇਣਾ ਨਹੀਂ ਹੈਗਾ, ਪਰ ਅਸੀਂ ਤਾਂ ਜਿਹੜੀ ਸਿਚੁਏਸ਼ਨ ਹੈ ਉਹਦੇ ਵਿੱਚ, ਹਾਂ, ਉਹਦੇ ਤੇ ਗੱਲ ਕਰ ਰਹੇ ਹਾਂ ਵੀ ਮਸਲੇ ਜਾ ਕਿੱਧਰ ਨੂੰ ਰਹੇ ਨੇ।
ਬਿਲਕੁਲ ਬਿਲਕੁਲ। ਉਹਦੇ ਤੇ ਗੱਲਬਾਤ ਮਸਲੇ ਜਾ ਕਿੱਧਰ ਨੂੰ।
ਹਾਂ, ਤੇ ਇਹਦੇ ਨਾਲ ਜੇ ਮੂਵਮੈਂਟ ਦਾ ਜ਼ਿਆਦਾ ਨੁਕਸਾਨ ਹੁੰਦਾ, ਪ੍ਰਾਪਤੀ ਨਹੀਂ ਹੁੰਦੀ, ਤਾਂ ਇਹ ਜਿਹੜੀ ਨੁਕਸਾਨ ਜ਼ਿਆਦਾ ਹੋਣਾ ਲਹਿਰ ਦੇ ਵਿੱਚ ਜਿਹੜਾ ਨਿਰਾਸ਼ਾ ਦਾ ਕਾਰਨ ਬਣ ਸਕਦਾ। ਜਿਹੜੇ ਅੱਜ ਨੌਜਵਾਨ ਉਹ ਅੱਗੇ ਵੱਧਦੇ ਆ, ਉਹਨਾਂ ਨੂੰ ਘਰਦਿਆਂ ਨੂੰ ਵੀ ਲੱਗੇਗਾ ਵੀ ਜੇ ਸਾਡੇ
ਫੈਮਿਲੀ ਨੂੰ ਲੱਗੇਗਾ ਨਹੀਂ ਵੀ ਸਾਡੇ ਬੱਚੇ ਵਾਪਸ ਬੁਲਾਓ, ਹੈ ਨਾ?
ਬੱਚੇ ਜੇ ਮਰ ਰਹੇ ਤਾਂ ਫਿਰ ਇਸ ਕਿਸਮ ਦੀ ਹਾਲਤ, ਕਿਉਂਕਿ ਆਲਰੇਡੀ 125 ਤੋਂ ਵੱਧ ਲੋਕ ਜਿਹੜੇ ਜ਼ਖਮੀ ਹੋ ਗਏ।
ਮਰ ਰਹੇ। ਜ਼ਖਮੀ ਹੋ ਚੁੱਕੇ, ਬਿਲਕੁਲ।
ਈਵਨ ਜਿਹੜਾ ਮੈਂ ਦੇਖ ਰਿਹਾ ਸੀਗਾ, ਜਿਹੜਾ ਬਲਦੇਵ ਸਿੰਘ ਸਿਰਸਾ, ਉਹ ਵੀ ਅੱਖ ਦੇ ਉੱਪਰ ਪੱਟੀ ਬੰਨੀ
ਉਹਨਾਂ ਦੇ ਅੱਖ 'ਚ ਪੱਟੀ। ਓਵਨ ਜਿਹੜੇ ਦੂਜੇ ਆਗੂ ਨੇ ਜਿਹੜੇ ਸ਼ੰਭੂ ਦੇ ਵੱਲ ਖੜੇ ਸੀਗੇ, ਉਹ ਵੀ ਵਿੱਚੋਂ ਇੱਕ ਵਾਰੀ ਹਸਪੀਟਲਾਈਜ਼ ਹੋ ਕੇ ਆਏ ਨੇ, ਉਹਨਾਂ ਦੀ ਤਬੀਅਤਾਂ ਵੀ ਖਰਾਬ ਹੋ ਗਈਆਂ ਸੀ।
ਹਾਂਜੀ, ਸੋ ਟੋਟਲ ਜਿਹੜੀ ਸਿਚੁਏਸ਼ਨ ਆ ਉਹ ਚੰਗੀ ਨਹੀਂ ਹੈਗੀ, ਮਾੜੀ ਹੈ ਦੋਨਾਂ ਬਾਰਡਰਾਂ ਦੇ ਉੱਪਰ। ਇਸ ਕਰਕੇ ਅੱਗੇ ਸਥਿਤੀ ਮੈਨੂੰ ਨਹੀਂ ਲੱਗਦਾ ਇਹ ਕੰਟਰੋਲ ਵੱਲ ਨੂੰ ਜਾਏਗੀ। ਪਿਛਲੀ ਵਾਰੀ ਵੀ ਜਿਹੜਾ ਅੰਦੋਲਨ ਹੋਇਆ ਸੀ ਉਦੋਂ ਇੱਕ ਜਾਬਤਾ ਸੀਗਾ ਸਾਰੇ ਅੰਦੋਲਨ ਦੇ ਉੱਪਰ, ਇਸ ਵਾਰੀ ਜਾਬਤਾ ਘੱਟ ਹੈ। ਕਈ ਮਤਲਬ ਜਿਹੜੇ ਮਤਲਬ ਐਡਵੈਂਚਰ ਕਰਨ ਦੀ ਗੱਲ ਦੀ ਵੀ ਅਸੀਂ ਦੇਖਦੇ ਰਹੇ ਹਾਂ, ਭਾਸ਼ਣ ਇਸ ਤਰੀਕੇ ਦੇ ਵੀ ਹੁੰਦੇ ਰਹੇ ਵੀ ਅਸੀਂ ਇਹ ਸਹੁੰ ਖਾ ਕੇ ਆਏ, ਮਤਲਬ ਠੀਕ ਹੈ ਸਹੁੰ ਖਾਣੀ, ਮੈਂ ਨਹੀਂ ਇਹ ਕਹਿੰਦਾ, ਪਰ ਸਾਰੀ ਸਿਚੁਏਸ਼ਨ ਦੇ ਮੱਦੇ
ਨਜ਼ਰ ਜੋਸ਼ ਦੇ ਨਾਲ ਹੋਸ਼ ਦਾ ਵੀ ਹੋਣਾ ਜ਼ਰੂਰੀ ਹੈ।
ਦੇਖੋ, ਜੋਸ਼ ਕੱਲਾ ਜੋਸ਼ ਨਹੀਂ ਕੰਮ ਕਰਦਾ, ਬਿਨਾਂ ਹੋਸ਼ ਤੋਂ ਤੁਸੀਂ ਅੱਗੇ ਨਹੀਂ ਵਧ ਸਕਦੇ। ਇਸ ਕਰਕੇ ਸਾਰੀ ਮੂਵਮੈਂਟ ਲਈ ਇਹ ਸੋਚਣ ਦਾ ਸਵਾਲ ਹੈ। ਇਹ ਮੂਵਮੈਂਟ ਕੁਝ ਇੰਡੀਵਿਜੂਅਲ ਦੀ ਨਹੀਂ ਗੀ, ਕੁਝ ਵਿਅਕਤੀਗਤ ਆਗੂਆਂ ਦੀ ਨਹੀਂ, ਇਹ ਸਮੁੱਚੇ ਦੇਸ਼ ਦੇ ਕਿਸਾਨੀ ਦੇ ਮਾਮਲੇ। ਹੁਣ ਕਰਜ਼ੇ ਦਾ ਮਾਮਲਾ ਪੂਰੇ ਦੇਸ਼ ਦਾ ਮਾਮਲਾ ਹੈਗਾ, ਜੇ ਪੈਨਸ਼ਨ ਦਾ ਮਾਮਲਾ ਕਿਸਾਨੀ ਲਈ ਪੂਰੇ ਦੇਸ਼ ਦਾ ਮਾਮਲਾ ਹੈਗਾ, ਜੇ MSP ਤੇ ਗਰੰਟੀ ਦਾ ਮਾਮਲਾ ਪੂਰੇ ਦੇਸ਼ ਦਾ ਮਾਮਲਾ, ਜੇ 23 ਜਿਣਸਾਂ ਦੇ ਉੱਪਰ ਭਾਅ ਦਾ ਮਾਮਲਾ ਹੈਗਾ ਤਾਂ ਪੂਰੇ ਦੇਸ਼ ਦਾ ਮਾਮਲਾ। ਇਹ ਇਕੱਲਾ ਨਾ ਪੰਜਾਬ ਦਾ ਨਾ ਹਰਿਆਣਾ ਦਾ, ਇਹ ਪੂਰੇ ਦੇਸ਼ ਦਾ ਮਾਮਲਾ। ਤੇ ਜਦੋਂ ਪੂਰੇ ਦੇਸ਼ ਦਾ ਮਾਮਲਾ ਤਾਂ ਪੂਰੇ ਦੇਸ਼ ਦੇ ਜਿਹੜੇ ਕਿਸਾਨੀ ਲੀਡਰਸ਼ਿਪ ਆ ਉਹਨੂੰ ਸੋਚਣ ਤੇ ਐਕਟ ਕਰਨਾ ਸਾਂਝੇ ਤੌਰ ਤੇ ਚਾਹੀਦਾ, ਕਲੈਕਟਿਵਲੀ ਐਕਟ ਕਰਨਾ ਚਾਹੀਦਾ ਤਾਂ ਕਿ ਮਸਲਿਆਂ ਦਾ ਹੱਲ ਨਿਕਲ ਆਵੇ। ਇਹ ਵੀ ਹੈ ਨਹੀਂਗਾ ਕਿ ਕਾਹਲ ਦੇ ਵਿੱਚ ਕੁਝ ਨਿਕਲ ਆਏਗਾ, ਇਹ ਭੁੱਲ ਜਾਣ ਕਿਸਾਨ ਆਗੂ ਵੀ ਭੁੱਲ ਜਾਣ ਵੀ ਕਾਹਲ ਦੇ ਵਿੱਚ ਕੁਝ ਕੱਢ ਲਵਾਂਗੇ, ਕਿਉਂਕਿ ਕੇਂਦਰ ਸਰਕਾਰ ਦਾ ਜੋ ਐਟੀਟਿਊਡ ਹੈ ਉਹਦੇ ਤੋਂ ਇਹ ਲੱਗਦਾ ਨਹੀਂਗਾ, ਭਾਵੇਂ ਕਿ ਗੱਲਬਾਤ ਕਰਨ ਲਈ ਤਿਆਰ ਹੈ। ਗੱਲਬਾਤ ਕਦੋਂ ਹੋਏਗੀ, ਅੱਜ ਕਦੋਂ ਹੋਏਗੀ? ਜੇ ਕੋਈ ਠੋਸ ਤਜਵੀਜ਼ ਨਹੀਂ ਆਉਂਦੀ ਤਾਂ ਗੱਲਬਾਤ ਅਗਲੇ ਰਾਊਂਡ ਤੇ ਚੱਲ ਜਾਏਗੀ, ਉਹ ਤੋਂ ਅਗਲੇ ਰਾਊਂਡ ਤੇ ਜਾਂਦੀ ਰਹੇਗੀ।
ਅਗਲੇ ਰਾਊਂਡ ਤੇ ਚਲੇ ਜਾਏਗੀ, ਸਮਾਂ ਅੱਗੇ ਅੱਗੇ ਵੱਧਦਾ ਜਾਏਗਾ। ਚਲੋ ਜੀ, ਫਿਲਹਾਲ ਤੁਸੀਂ ਸਾਡੇ ਨਾਲ ਜੁੜੇ ਸਰ, ਤੁਸੀਂ ਸਾਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਐਂਡ ਬਹੁਤ ਸਾਰੀ ਲੇਟੈਸਟ ਅਪਡੇਟ ਦੱਸੀਆਂ ਕਿਸਾਨ ਅੰਦੋਲਨ ਬਾਰੇ। ਤੁਹਾਨੂੰ ਇਦਾਂ ਦੀਆਂ ਅਪਡੇਟਸ ਦਿੰਦੇ ਰਹਾਂਗੇ ਜੀ। ਹੁਣ ਸਾਨੂੰ ਦੀਜੀਏ ਇਜਾਜ਼ਤ।